ਮੈਂ ਮੈਂ ਤੇਰੀ ਉਹ ਜਿਹੇ ਹਿਸਾਬ ਨਾਲ ਕਹਿੰਦਾ ਆ ਦੇ ਸਾਈ।
ਇਹਦਾ ਘਰੂ ਮੈਂ, ਸਾਡਾ ਤਾਂ ਕੋਈ ਕਿਹੜਾ ਵਪਾਰ।
ਕਿਹੜਾ ਪਿੰਡ ਆ ਵੀਰ ਦਾ?
ਲੇਲੇ ਵਾਲਾ, ਲੇਲੇ ਵਾਲਾ।
ਲੇਲੇ ਵਾਲਾ।
ਆਪਦੀ ਘਰੂ ਮੈਂ ਆ।
ਅਕਬਾਲ ਵਾਲਾ, ਲੇਲੇ ਵਾਲਾ।
ਉਹ ਯਾਰ ਬੰਦੇ ਬੰਦੇ ਉਹੀ
ਐਂ ਕਹਿ ਵੀ ਐਂ ਦਿੰਦਾ।
ਬੋਲ ਦੇ।
ਲੇਲੇ ਵਾਲ ਗਿਆ, ਬਸ ਐਂ ਕਹਿ ਦੇ ਵੀ ਬਾਬਾ ਐਂ ਲਾ ਲਓ ਬੱਚਾ, ਉਵੇਂ ਖਿੱਚਣਗੇ ਥਾਣਾ।
ਤੂੰ ਵੀ ਕਹਿ ਦਿਆਂਗੇ, ਦੱਸ ਦੇ।
ਗੱਲ ਕਹਿ।
ਕਹਿਣਾ ਤੂੰ ਆ।
ਇੱਕ ਵੀਹ ਦੀ, ਇੱਕ ਵੀਹ ਦੀ।
ਨਹੀਂ।
ਕਿੰਨੇ ਦੀ ਕਰਦੇ ਲੇਲੇ ਵਾਲ ਗਿਆ? ਐਂ ਕਹੀਂ ਵੀ ਜਾਇਜ਼ ਗੱਲ ਕਰਕੇ ਵੀ ਲੈ ਮੰਗੇ, ਐਂ ਕਰਦੇ ਬਸ।
ਭਾਂਗਾਂ ਵਾਲੀ ਗੱਲ ਕਹਿ।
ਕੀ ਆਖਾਂ, ਕੀ ਆਖਾਂ ਤੈਨੂੰ ਮੈਂ?
मैं एक बात बताऊं?
ਦੱਸ ਹੀ।
ਬੜਾ ਥੱਲੇ ਆ ਗਿਆ।
ਦੱਸ ਹੀ ਖੜਾ ਰਹਿ।
एक मिनट बात तो सुन लोगे?
ਤੇ ਤਰਜੂ।
ना ना, एक एक मिनट।
ਤਰਜੂ। ਹਾਂ ਵੀਰੇ, ਲੈ ਆ ਗਿਆ, ਦੱਸ ਕਰਾ।
ਦੱਸਤਾ ਜੀ।
ਕਹਿ ਯਾਰ ਕੋਈ ਗੱਲ।
ਸੱਤਰ ਦੀ ਤੁਹਾਡੇ ਵਾਸਤੇ ਲੈ।
ਉਹਨਾਂ ਨੇ ਪ- ਉਹ- ਉਹ- ਉੱਥੇ ਜਾਣਾ ਨਹੀਂ, ਕਿਉਂਕਿ ਗੱਲ ਇਹ ਆ ਜਿਹੜੀ ਗੱਲ ਜਾਇਜ਼ ਆ ਤੇਰੀ।
ਤੁਸੀਂ ਵੀ ਮੇਰੇ ਵਾਲੇ ਹੋ
ਮੈਂ ਮੈਂ ਤੈਨੂੰ ਇੱਕ ਦੱਸਾਂ ਵੀਰੇ, ਮੈਂ ਆਪਾਂ ਕੋਈ ਉਹੋ ਜਿਹੀ ਕੱਚੀ ਗੱਲ ਨਹੀਂ ਵੀ ਕਿ ਤੈਨੂੰ ਆਪਾਂ ਕਿਸੇ ਕੱਚੀ ਗੱਲ ਤੇ ਇੱਥੇ ਨੌ ਨਗਦ ਤੇਰਾ ਆਧਾਰ ਮਾਰੀਆਂ ਹੀ ਧਾਰਾਂ ਮਾਰੀਆਂ, ਨਗਦ ਪੈਸੇ ਫੜ ਕੇ ਆਪਦੇ ਜੇਬ ਚ ਪਾ ਲੈ।
ਨਹੀਂ, ਉਹ ਤਾਂ ਕੋਈ ਗੱਲ ਨਹੀਂ। ਤਾਂ ਗੱਲ ਹੀ ਕੋਈ ਨਹੀਂ। ਉਹ ਤਾਂ ਗੱਲ ਸਹੀ ਆ।
ਦੱਸ ਕੋਈ ਗੱਲ।
ਮੈਂ ਬਹੁਤ ਚੰਗੀ ਆ।
ਮੈਂ ਤੇਰੀ ਸਮਝ ਥਣ ਲੰਮਾ ਕਰਕੇ ਮਾਰ ਖਾਂਦਾ।
ਗੱਲ ਤਾਂ ਕਹੇਗਾ ਫਿਰ ਚੰਗੀ ਤੇ ਵੀ ਪੈਸੇ ਲਾਉਣੇ ਆ। ਉਹ ਤੇਰੀ ਚੀਜ਼
भाई तो टाइट नाम है कि
ਜਮਾ ਹੀ ਨਹੀਂ ਮਖਿਆ ਬਈ।
ਕਹਿੰਦੇ ਫਿਰ ਵੀ ਆਏ ਹੁੰਦੀ ਆ।
ਕਹੇ ਤਾਂ।
ਲੈ ਲਿਆ ਗਿਆ ਨਹੀਂ।
ਸਾਹਮਣੇ ਗੱਲ ਕਹੇ, ਬੋਣੀ ਤੇਰੀ ਵੀ ਹੋ ਜਾਂ ਸਾਡੀ ਵੀ ਹੋ।
ਤੁਸੀਂ ਅੰਦਰ ਮੰਨਦੇ ਹੋ, ਅੰਦਰ ਹੁੰਦੀ ਨਹੀਂ।
ਤੇਰੀ ਮਰਜ਼ੀ ਆ।
ਹੁੰਦੀ ਨਹੀਂ।
ਮੈਂ ਕੱਚੀ ਗੱਲ ਨਹੀਂ ਕਹਿੰਦਾ ਤੈਨੂੰ।
ਹੁੰਦੀ ਨਹੀਂ, ਐਵੇਂ ਕੀ ਫਾਇਦਾ।
ਜਾਇਜ਼ ਗੱਲ ਕਹਦੇ ਕੋਈ।
ਲੱਗੇ ਪਏ ਆ ਪੈਸੇ ਸਾਨੂੰ।
ਨਹੀਂ, ਮੈਂ ਇਹ ਥੋੜੂ ਕਹਿੰਦਾ ਵੀ ਮੈਂ ਹੀ ਇਕੱਲਾ ਲਾਉਣਾ।
ਨਹੀਂ ਨਹੀਂ, ਉਹ ਤਾਂ
ਮੈਂ ਘੱਟ ਲਾ ਜੂ, ਹੋਰ ਵੱਧ ਲਾ ਜੂ, ਹੋਰ ਵੱਧ ਲਾ ਜੂ, ਮੈਂ ਘੱਟ ਲਾ ਜੂ, ਮੈਂ ਵੱਧ ਲਾ ਦੂ, ਕੋਈ ਘੱਟ ਲਾ ਦੂ, ਐਂ ਤਾਂ ਚੱਲੀ ਜਾਣਾ, ਮੰਡੀ ਆ।
ਉਹ ਤਾਂ ਗੱਲ ਪੱਕਾ ਮੁੱਲ ਲਾ ਲਓ।
ਲੈ ਫੜ, ਜਾਂ ਹੋਰ ਦੋ ਹਜ਼ਾਰ ਪਾ ਦਿੰਦਾ।
ਦੋ ਹਜ਼ਾਰਾਂ ਦਾ ਸੌਦਾ ਥੋੜੀ।
ਫਿਰ ਕਿਵੇਂ ਹੋਊ ਵੀਰੇ, ਦੱਸ ਦੇ, ਕਹਿ ਮੇਰਾ ਭਾਈ।
ਗੱਲ ਤਾਂ ਕਹਿ ਯਾਰ ਬਾਈ।
ਬਾਹਰ ਹੂ।
ਦਸ ਚੋਂ।
ਡੇਢ ਤੋਂ।
ਨਹੀਂ, ਡੇਢ ਤੋਂ ਬਾਅਦ ਚੱਲਣ ਵਾਲਾ ਕੰਮ। ਦੇਖ ਲੈ ਜੇ ਤਾਂ ਤੇਰੀ ਇੱਛਾ ਹੈ ਤਾਂ ਕੋਈ ਜਾਇਜ਼ ਗੱਲ ਕਰਕੇ ਚਲਾ।
ਮੈਂ ਕਿਹੜਾ ਦੇ ਦੂ ਐ?
वो तेरे मिले हैं, रोज मंडी में भैंसे ही बिक रही है।
ਐਡੀ ਨਹੀਂ ਮਿਲਦੀ ਫਿਰ।
इससे ही बड़ी बड़ी मिले हैं।
ਮਿਲੂਗੀ, ਮੁੱਲ ਨਾਲ ਮਿਲੂ।
ਲੈ।
ਮੁੱਲ ਨਾਲ ਮਿਲੂ, ਇਹਦੇ ਨਾਲ ਨਹੀਂ।
ਹੱਥ ਕੱਢ ਲੈ ਲਿਆ ਗਿਆ ਇੱਥੋਂ।
ਲੈ ਲੈ ਲੈ।
ਪੱਚੀ ਦੀ ਕਹਿ ਬਾਲੀ ਗੱਲ।
ਕੋਈ ਨੇੜੇ ਲਾ ਗੱਲ ਨੂੰ।
ਗੱਲ ਨੂੰ ਨੇੜੇ ਲੱਗ।
ਲਾਈ ਆ।
ਜੇ ਤਾਂ ਤੂੰ ਉਹੀ ਜਿਹੀ ਗੱਲ ਕਹਿਣੀ ਹੈ।
ਅਸੀਂ ਕੱਚੀ ਗੱਲ ਨਹੀਂ ਕਹਿੰਦੇ ਆ, ਬੰਦਿਆਂ ਨੂੰ ਪੁੱਛ ਲੈ ਜਿਹਨੂੰ ਮਰਜ਼ੀ, ਗਲਤ ਗੱਲ ਨਹੀਂ ਕਰਦੇ।
ਅਸੀਂ ਉਹੋ ਜੀ ਗੱਲ ਦਾ ਰੌਲਾ ਨਹੀਂ ਹੈ, ਕਰ ਲੈ ਰਹਿ। ਲੇਲੇ ਵਾਲ ਗਿਆ, ਇੱਥੇ ਨਗਦ ਪੈਸੇ ਆ, ਚੁੱਪ ਕਰਕੇ ਹਾਂ।
ਪੱਚੀ ਦੀ ਕਹਿੰਦਾ ਇੱਦਾਂ ਨਹੀਂ ਹੋਣੀ। ਹੂੰ ਲੈ।
ਹਾਂ।
ਪੱਕੇ ਦੀ ਕਰਾ।
ਅਗਲੇ ਨੇ ਸਹਿੰਦੀ ਲੈਣੀ ਹੈ, ਜੇ ਤੁਸੀਂ ਵੇਚੋਗੇ ਤਾਂ ਦਸ ਰੁਪਏ ਮੈਨੂੰ ਮਿਲਣਗੇ, ਨਹੀਂ ਆਪਾਂ ਚੁੱਪ ਕਰਕੇ ਤੁਰ ਜਾਂਗੇ, ਪਾਸੇ ਹੋ ਜਾਂਗੇ।
ਗੱਲ ਸਹੀ ਹੈ, ਸਹੀ। ਉਹ ਤਾਂ ਗੱਲ ਸਹੀ।
ਕੋਈ ਗੱਲ ਜਾਇਜ਼ ਕਰਕੇ ਕਹਿ ਦਿਓ।
ਜਾਇਜ਼ ਹੀ ਆਖਿਆ ਹੁਣ ਤਾਂ ਕੋਈ ਨਹੀਂ, ਨਹੀਂ ਹੁਣ ਤਾਂ ਕੋਈ ਫਰਕ ਹੀ ਰੱਖਿਆ।
ਦੇਖ ਲੈ, ਤੇਰੀ ਮਰਜ਼ੀ ਹੈ।
ਹੁਣ ਤਾਂ ਨਹੀਂ ਫਿਰ ਇਹ ਉੱਤੇ ਤਾਂ ਕੁਝ ਨਹੀਂ ਹੋਣਾ।
ਹੈ ਲਾਵਾਂ ਕੋਈ ਹੋਰ?
ਕੋਈ ਫਾਇਦਾ ਹੀ ਨਹੀਂ।
ਅੱਛਾ।
ਹਾਂ।
ਅਸਲ ਲੇਲੇ ਵਾਲੀ ਦੀ ਵੇਚਣ ਦੀ ਉੱਚੀ ਚਾਹ।
ਨਹੀਂ ਨਹੀਂ ਨਹੀਂ, ਲੱਗੀ ਜਾਂਦੇ ਪੈਸਾ ਨੂੰ ਕੱਟ ਕੇ ਕਿਹੜਾ ਦੇ ਦੂ ਬਾਈ ਯਾਰ ਫਿਰ ਤੈਨੂੰ ਪਤਾ।
ਨਹੀਂ ਨਹੀਂ ਨਹੀਂ।
ਹੈ।
ਉਹ ਤੇਰੀ ਗੱਲ ਸਹੀ।
ਇਹ ਤਾਂ ਮੰਨਦਾ।
ਨਹੀਂ, ਸਹੀ ਆ, ਦੇਖ ਲੈ ਜੇ ਹੈ ਇਰਾਦਾ।
ਚਲੋ ਹੋ ਗਿਆ ਜੀ। ਕੀ ਹਾਲ ਹੈ? ਸਤਿ ਸ੍ਰੀ ਅਕਾਲ ਵੀਰੇ। ਬੁੱਢੀ ਫਾਰਮਸ ਦੀ ਮੰਗੀ ਹੈ।
ਮੋਟੀ ਸਮਝ ਦੀ ਮੰਗ ਲਈ।
ਹੂੰ।
ਹੈਗੀ ਹੈ ਨਾ?
ਹੂੰ, ਦੇਖੀ।
ਵੀਹ ਲੀਟਰ ਵਾਲੀ ਮੈਂ ਆ।
ਕਿਹੜੇ ਪਿੰਡ ਬਾਈ?
ਲੇਲੇ ਵਾਲਾ ਜੀ, ਪੂਰੀ ਜਮਾ।
ਹੋਰ ਵੀ ਥੋੜਾ ਕਿੰਨੇ ਦੀ?
ਹਾਂ। ਲਾਉਂ ਦੋ ਹਜ਼ਾਰ ਲਾਉਂ ਸਿੱਧਾ।
ਦੋ ਲੈ ਜੀ, ਕੋਈ ਗੱਲ ਨਹੀਂ।
ਹਾਂ। ਦੱਸ।
ਕਿੰਨੇ ਦੀ? ਕੁਛ ਵਾੜ ਨੂੰ ਕੀ ਕਹਿੰਦਾ ਹਾਂ ਬਾਲੀ ਹੋਰ।
ਡਿੱਗਣਾ ਬਈ ਬਾਵਾ
ਬਈ ਉਰੇ ਆ ਖਾ।
ਉਰੇ ਆ ਜਾ ਵੀ।
ਨਾਲ ਕਿੰਨੇ ਦੀ?
ਜਮਾ ਦਸ ਦੀ ਵੱਡੇ ਬਾਈ।
ਭਾਈਆਂ ਵਾਲੀ ਵੇਚਣੇ ਨੂੰ ਕਿੰਨੇ ਦੀ ਵੀ ਇੰਨੇ ਦੀ ਪਰੋਂ ਵੇਚ।
ਦਸ ਦੀ ਜਮਾ ਅਸੀਂ ਤਾਂ ਬਾਈ ਯਾਰ।
ਜੇ ਦੁਬਾਰੇ ਦੱਸ ਦੂੰਗਾ ਫਿਰ ਕੀ ਹੋ ਜੂ ਬਾਈ?
ਡੇਢ ਤੋਂ ਨਹੀਂ ਘੱਟ ਦਿੰਦੇ।
ਤੂੰ ਕੀ ਕਹਿੰਦਾ ਮੰਗਾ?
ਮੈਂ ਇਹਨੂੰ ਪੱਚੀ ਆ।
ਕੋਈ ਗੱਲ ਨਹੀਂ, ਪੰਜ ਕਹਿ ਭਾਵੇਂ, ਨਹੀਂ ਹੁੰਦੀ।
ਕਹਿਣ ਦਾ ਹੱਕ ਹੈ।
ਲੈ ਲੈ ਵਰਗਾ ਗੱਲ ਇੱਕ ਹੈ, ਕਹਿੰਦੇ ਹੁੰਦੇ ਆ ਵਕਤ ਹੈ, ਸਵੇਰ ਦਾ ਵੇਲਾ।
ਗੱਲ ਹੀ ਕੋਈ
ਖਿੱਚ ਲੈ।
ਨਹੀਂ, ਉਸ ਗੱਲ ਨੂੰ ਚੰਗਾ ਹੁੰਦਾ, ਵਗਦਾ ਪਾਣੀ ਪਵਿੱਤਰ ਹੁੰਦਾ।
ਨਹੀਂ ਨਹੀਂ, ਕੋਈ
ਐਵੇਂ ਸੌ ਦੋ ਦੋ ਸੌ ਲਾਈ ਜਾਈਏ, ਉਹ ਚ ਕੋਈ ਫਾਇਦਾ ਨਹੀਂ ਸਾਹਮਣੇ ਚੱਲਣਾ।
ਬੜਾ ਕੱਚਾ ਬਾਈ ਹਜੇ ਨਹੀਂ।
ਪੱਕਾ ਕਿੰਨੇ ਦੀ?
ਦਸ ਦਸ ਨੂੰ।
ਪੱਕਾ ਕਿੰਨੇ ਦੀ?
ਕੋਈ ਲਖੀਰ
ਜਿੰਨਾ ਚਿਰ ਮਨੋਂ ਕੱਚੀ ਚੱਲੇਗਾ ਉਹਨਾਂ ਚਿਰ ਲਵੇ।
ਹੁਣ ਇਹਦੇ ਚ ਕੀ ਆ, ਕੋਈ ਫਰਕ ਨਹੀਂ, ਇਹ ਤਾਂ ਅੱਸੀ ਤੋਂ ਡੂਢ ਤੇ ਹੀ ਘਟ ਗਏ।
ਉਹ ਤੇਰਾ ਮਾਲ ਹੈ ਵੱਡੇ ਤਿੰਨ ਲੱਖ ਮੰਗਲਾ, ਕੋਈ ਗੱਲ ਨਹੀਂ।
ਤੁਸੀਂ ਤਿੰਨ ਹਜ਼ਾਰ ਵਧੇ ਤੁਸੀਂ ਤਿੰਨ ਹਜ਼ਾਰ ਵਧੇ।
ਜੇ ਅਸੀਂ ਨੱਬੇ ਲਾ ਦਈਏ ਫਿਰ ਕਿਹੜਾ ਤੁਹਾਨੂੰ ਮਿਲਦੀ ਹੈ?
ਉਹ ਤਾਂ ਗੱਲ ਹੀ ਕੋਈ ਨਹੀਂ।
ਕਿੰਨੇ ਦੀ ਮਿਲਦੀ?
ਹੁਣ ਤਾਂ ਨਹੀਂ ਬੜਾ ਫਰਕ ਪੈਂਦਾ। ਲੈ।
ਉਹ ਭਾਈਆਂ ਵਾਲੀ ਕਹਦੇ।
ਨਹੀਂ ਪੈਂਦਾ, ਪੈਂਦਾ ਹੀ ਨਹੀਂ।
ਰਲ ਮਿਲ ਕੇ ਜੋ
ਨਹੀਂ ਪੈਂਦਾ, ਨਹੀਂ ਪੈਂਦਾ। ਹੁਣ ਤਾਂ ਅਸੀਂ ਤੱਕ ਬਹੁਤ ਜਮਾ ਸਿਰੇ ਹੀ ਲਾਤਾ।
ਸਿਰੇ ਨਾਲ ਲਾ।
ਲਾਤਾ।
ਕੋਈ ਪਾਣੀ ਛੱਡ ਕੇ ਕਹੇ ਜਿੱਥੇ ਨੱਕਾ ਦੇ ਮੂਹਰੇ ਪਹੁੰਚ ਜੇ।
ਨਹੀਂ ਹੁੰਦਾ।
ਹੈਂ?
ਕਹਿ ਯਾਰ, ਕੋਈ ਗੱਲ ਕਹਿ।
ਵੀਹ ਲੀਟਰ ਵਾਲੀ ਐ।
ਬੋਲੀ ਨਾ। ਆ ਉਰੇ ਬਈ, ਓਏ ਆ ਜਾ ਲੈ ਲੈ ਵਰਗਾ, ਓ ਲੈ ਲੈ ਵਰਗਾ। ਇੱਕ ਗੱਲ ਸੁਣ, ਇੱਕ ਗੱਲ ਸੁਣ, ਇਹ ਤੇਰੀ ਰੂਹ ਦੇਖ ਕੇ, ਰੂਹ ਦੇਖ ਕੇ ਕਿਹਾ, ਪ੍ਰਮਾਤਮਾ ਦੀ ਕਸਮ ਆ, ਬੋਲੀ ਨਾ ਹੁਣ, ਖਿੱਚ ਸਾਲ।
ਨਹੀਂ ਨਹੀਂ ਨਹੀਂ, ਕਿੰਨੇ ਹੀ ਮੁੱਦਾ ਨਹੀਂ।
ਉਹ ਤੈਨੂੰ ਵੀ ਦੱਸਾਂਗੇ ਛੋਟੇ ਵੀਰ, ਤੈਨੂੰ ਵੀ ਦੱਸਾਂਗੇ।
ਪੂਰਾ ਮਨ ਖੁਸ਼ ਲਿਆ ਸਾਰਾ ਟੱਬਰ।
ਰਾਇ ਕਰਕੇ ਫੇਰ ਵੇਚਣੀ ਆ, ਇੰਨੀ ਐ ਧੱਕਾ ਨਹੀਂ ਹੁੰਦਾ ਇਹ ਗੱਲ।
ਲੈ ਕੇ ਜਾਣੀ।
ਤਾਂ ਰਾਇ ਕਰ ਵੀ ਬਾਈ ਨਾ।
ਬੜੇ ਪ੍ਰੇਮ ਨਾਲ ਪਤਲਾ ਬਾਈ ਕਾਕੇ ਦਾ।
ਕੀ ਦੇ ਯਾਰ, ਨਹੀਂ ਇਹ ਗੱਲ ਨਾ ਹੁਣ ਕਰ।
ਹੁਣ ਨਹੀਂ ਹੁੰਦੀ।
ਇੱਕ ਹੋਰ ਗੱਲ ਪ੍ਰਧਾਨ ਜੀ, ਪਿੰਡ ਵਾਲਾ ਸਵਾਦ ਨਹੀਂ ਮਿਲਦਾ, ਡੂਢ ਮਹੀਨਾ ਕਹਿ ਕੇ ਸਵਾ ਦੋ ਫੇਰ ਲੱਗਦੇ ਨੇ ਉਰੇ।
ਸਾਨੂੰ ਜਾਮਣੀ ਦੇ ਦਿਓ, ਮਹੀਨੇ ਦਾ ਸਾਥੋਂ ਲੈ ਜਾਓ।
ਤੈਨੂੰ ਕਹਿਣਾ। ਪੂਰੀ ਜਾਮਣੀ ਦਵਾ ਦਾਂਗੇ, ਪੂਰੀ ਮੰਡੀ ਦਵਾ ਦਾਂਗੇ।
ਬੰਦਾ ਦੇ ਦਿਓ। ਲੈ ਜਾਓ, ਮਹੀਨੇ ਦਾ ਸਾਥੋਂ ਲੈ ਜਾਓ, ਇਹ ਕਿੱਡੀ ਗੱਲ ਹੈ?
ਜਾਮਣੀ ਵੀ ਦਵਾ ਦਾਂਗੇ।
ਓਏ ਫਿਰ ਬਾਅਦ ਚ ਬਾਅਦ ਚ ਸਾਨੂੰ ਫੋਨ ਕਰੀ ਜਾਵੇਂ, ਉਹਦਾ ਕੀ ਫਾਇਦਾ? ਤੂੰ ਨਗਦੀ ਲੈ ਲੈ।
ਉਹ ਤਾਂ ਕੱਲ ਹੀ ਕੋਈ ਨਹੀਂ ਪੈਸੇ ਪੂਸੇ
ਇਹ ਇਹਨੂੰ ਕਾਕੇ ਨੇ
ਇਹ ਲੈ ਲੈ ਵਰਗਾ, ਮੰਨ ਲੈ।
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ।
ਤੇਰੇ ਬੰਦੇ ਸਾਰੇ ਲੇਲੇ ਵਾਲੇ ਦੇ ਜਿਹੜੇ ਦਾਦੇ ਸੀ, ਕਬਾਲ ਵਰਗੇ, ਸਾਧੂ ਵਰਗੇ, ਆਪਣੇ ਬੰਦੇ ਆ ਉਹ।
ਉਹ ਤਾਂ ਕੋਈ ਗੱਲ ਨਹੀਂ।
ਕੋਈ ਮਾਣ
ਮੰਨ ਲਾ ਫਿਰ, ਮਾਣ ਰੱਖ।
ਰੱਖਦਾ ਤੁਹਾਡਾ ਤੀਹ ਹਜ਼ਾਰ ਮਾਣ ਹੀ ਰੱਖਿਆ।
ਨਹੀਂ ਨਹੀਂ ਨਹੀਂ, ਇਹ ਤਾਂ ਮੰਡੀ ਦਾ ਮੁੱਲ ਆ, ਮਾਣ ਨਹੀਂ ਨਾ ਰੱਖਿਆ।
ਮਾਨ ਰੱਖ ਲੈ, ਮੰਨ ਲੈ।
ਰੱਖ ਲਓ ਜੀ।
ਨਹੀਂ ਹੁੰਦੀ।
ਮਾਣ ਰੱਖ, ਕੋਈ ਮੇਰੇ ਭਾਈਆਂ ਵਾਲੀ ਗੱਲ ਕਹਿ।
ਕਹੇ ਤੀ ਹੁਣ ਤਾਂ, ਹੁਣ ਨਹੀਂ ਹੁੰਦੀ।
ਅਸੀਂ ਵੀ ਤੈਨੂੰ ਮਾੜੀ ਨਹੀਂ ਕਹੀ।
ਕਹੇ ਤੀ ਬਾਈ।
ਮਨੂ।
ਕਹੇ ਤੀ।
ਕਿੰਨੇ ਦੀ?
ਡੇਢ ਦੀ।
ਹੁਣ ਤੂੰ ਤਾਂ ਲਖੀਰ ਖਿੱਚੀ ਬੈਠਾ ਯਾਰ।
ਅਖੀਰ ਚੰਗਾ ਹੁੰਦਾ ਮੰਨਣਾ ਸੁਬਾਹ ਦਾ ਵੇਲਾ।
ਨਹੀਂ ਹੁੰਦੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੁੱਧ ਵਾਲੀ ਮੈਂ ਘਰੇ ਖੜੀ ਹੈ, ਕੀ ਆਦੀ ਆਪਾਂ ਨੂੰ।
ਜੀ ਹਾਂਜੀ ਹਾਂਜੀ ਹਾਂਜੀ, ਕ- ਤੁਸੀਂ ਫੋਨ ਕਰ ਲਿਓ ਜੀ ਮੈਨੂੰ ਵੀ, ਹਾਂ ਵੀ ਅਸੀਂ ਤੁਰਾਂਗੇ ਬਸ। ਠੀਕ ਹੈ, ਠੀਕ ਹੈ ਵੀਰੇ। ਇਹਦੇ 'ਚ ਕੀ ਹੈ?
हाँ, इसको क्या है, बूझ लेनी जानी छोटी बहुत।
ਕੀ ਕਹਿੰਦਾ? ਚਲੋ।